ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਖਾਲਸਾ ਇੰਟਰਨੈਸ਼ਨਲ ਦਾ ਹੈਡ ਆਫ ਆਪਰੇਸ਼ਨ ਹੈ ਜੀ। ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ, ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿਵੇਂ ਪਿਛਲੇ ਸਾਲ 'ਚ ਵੀ ਇੱਥੇ ਹੜ੍ਹ ਆਏ, ਤੇ ਇਹ ਜਿਹੜਾ ਬੰਨ੍ਹ ਜਿੱਥੇ ਆਪਾਂ ਖੜ੍ਹੇ ਹਾਂ ਬਾਊਪੁਰ ਪਿੰਡ ਦੇ ਵਿੱਚ, ਇੱਥੇ ਕਰੀਬ ਚੌਦਾਂ ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪੱਤਣਾ ਵੱਲ। ਇੱਥੇ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜਿਵੇਂ ਕੋਈ ਬੰਨ੍ਹ ਨਹੀਂ ਸੀ, ਅਠਾਰਾਂ 'ਚ ਹੀ ਬੰਨ੍ਹਿਆ ਗਿਆ ਇੱਕ ਬੰਨ੍ਹ, ਤੇ ਦੋ ਹਜ਼ਾਰ ਉੱਨੀ ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ, ਤੇ ਪਿਛਲੇ ਸਾਲ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਵੀ ਪਾੜ ਜਿਹੜੇ ਦੋ ਥੰਮ ਤੇ ਪਏ ਹੋਏ ਨੇ ਤੇ ਬੰਨ੍ਹ ਦੀ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ। ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਦਸ਼ਾ ਹੈ, ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਿਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ। ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ, ਤੇ ਉਮੀਦ ਹੈ ਵੀ ਜਿਹੜਾ ਬੰਨ੍ਹ ਆਪਾਂ ਬੰਨ੍ਹਣਾ ਇੱਥੇ ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਬੰਨ੍ਹ ਬੰਨ੍ਹਿਆ ਜਾਣਾ, ਵੀ ਇਹਦੇ ਨਾਲ ਉਹ ਬਚਾਅ ਕੁਛ ਨਾ ਕੁਛ ਫਸਲਾਂ ਦਾ ਹੋਊਗਾ। ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇੱਧਰ ਆਰੰਭ ਕੀਤਾ। ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ, ਉੱਧਰ ਜਿਹੜੀ ਸੋਲਾਂ ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ, ਤੇ ਹੁਣ ਇੱਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ।
ਤੁਹਾਡੇ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਨੇ?
ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ, ਦੋ ਹਜ਼ਾਰ ਉੱਨੀ 'ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ, ਟੀਮਸ ਫੀਲਡ 'ਚ ਜਾ ਕੇ ਮੁਲਾਂਕਣ ਕਰਦੇ ਨੇ, ਅਸੈਸਮੈਂਟ ਕਰਦੀਆਂ ਨੇ। ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ। ਅਸੀਂ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ, ਉਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਇੱਕ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉੱਧਰ ਬੰਨ੍ਹ ਬੰਨ੍ਹਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵਧ ਜੂਗੀ। ਤੇ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ, ਜੇ ਬੰਨ੍ਹ ਦੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਭਲਾ ਮਾਰਨ, ਅਸੀਂ ਇਕੱਠੇ ਹੋ ਕੇ ਨਾਲ ਹੋ ਕੇ ਇੱਧਰ ਵੀ ਬੰਨਾਂਗੇ। ਸੋ ਪਿੰਡ ਵੱਲੋਂ, ਬਾਊਪੁਰ ਪਿੰਡ ਵੱਲੋਂ, ਹੋਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਪਰਕ ਕੀਤਾ ਗਿਆ ਸੀ ਵੀ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ, ਜੇ ਦੂਜੇ ਪਾਸੇ ਬੰਨ੍ਹ ਜ਼ਿਆਦਾ ਮਜ਼ਬੂਤ ਹੋਊਗਾ, ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ, ਤੇ ਜੇ ਦਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉੱਧਰ ਆਊਗਾ। ਤੇ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀਆਂ, ਤੇ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕਿ ਵੀ ਜਦੋਂ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ ਬੰਨ੍ਹ ਦੇ ਕਾਰਜ ਦੇ, ਫਿਰ ਇੱਥੇ ਜਿਹੜਾ ਸ਼ੁਰੂ ਕੀਤਾ ਜਾਊਗਾ। ਹੁਣ ਅੱਗੇ ਝੋਨੇ ਦੀ ਬਿਜਾਈ ਹੋਣੀ ਹੈ, ਤੇ ਸਾਡੀ ਕੋਸ਼ਿਸ਼ ਹੈ ਵੀ ਝੋਨੇ ਦੀ ਬਿਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਭਲਾ ਮਾਰਿਆ ਗਿਆ ਕਿ ਪਿੰਡਾਂ 'ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ, ਉਹ ਮਿੱਟੀ ਲਿਆ ਕੇ ਹੜ੍ਹ ਦੇ ਸੌਰੀ ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ, ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ।
ਕਿੰਨਾ ਕੁ ਐਸਟੀਮੇਟ ਲੱਗਦਾ ਹੈ, ਕਿੰਨੇ ਕੁ ਸਮੇਂ 'ਚ ਕੰਮ ਮੁਕੰਮਲ ਹੋਏਗਾ?
ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ, ਕਿਉਂਕਿ ਉਹ ਤੋਂ ਬਾਅਦ ਜੁਲਾਈ 'ਚ ਮੌਨਸੂਨ ਵੀ ਆ ਜਾਣੀ ਹੈ, ਤੇ ਜੇ ਅਰਲੀ ਮੌਨਸੂਨ ਆ ਜਾਵੇ ਫਿਰ ਇਹ ਕੰਮ ਪ੍ਰਭਾਵਿਤ ਹੋਊਗਾ। ਦੂਜਾ ਇਹ ਵੀ ਇੱਥੇ ਫਸਲਾਂ ਦੀ ਬਿਜਾਈ ਹੋਣੀ ਹੈ, ਜਿਹੜਾ ਬੰਨ੍ਹ ਦੇ ਵਿੱਚ ਮਿੱਟੀ ਪਾਈ ਜਾਣੀ ਹੈ ਉਹ ਖੇਤਾਂ 'ਚੋਂ ਚੱਕ ਕੇ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨ੍ਹ ਬੰਨ੍ਹਣ ਦਾ, ਤੇ ਉਹ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਇਸ ਏਰੀਏ 'ਚ ਜਿਹੜਾ ਕੰਮ ਮੁਕੰਮਲ ਹੋਊਗਾ। ਦੋ ਪੱਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ, ਉਹਨਾਂ ਦਾ ਪ੍ਰਬੰਧ ਖਾਲਸਾ ਏਡ ਵੱਲੋਂ ਕੀਤਾ ਗਿਆ, ਤੇ ਟਰੈਕਟਰਾਂ ਦਾ, ਕਰਾਹਿਆਂ ਦਾ, ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ, ਜਿੰਨੀਆਂ ਪਿੰਡਾਂ ਦੇ ਜ਼ਿਮੀਂਦਾਰ ਨੇ, ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ। ਸੋ ਸਾਡੀ ਕੋਸ਼ਿਸ਼ ਹੈ ਵੀ ਇਹ ਜੂਨ ਦੇ ਵਿੱਚ ਵਿੱਚ ਹੀ ਇਹਨੂੰ ਮੁਕੰਮਲ ਕਰੀਏ।
ਤੁਹਾਡਾ ਤੇ ਅੱਜ ਇਸ ਬੰਨ੍ਹ ਦਾ ਕਾਰਜ ਆਰੰਭ ਹੋਇਆ ਹੈ।
ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਖਾਲਸਾ ਏਡ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਨੇ, ਉਹਨਾਂ ਨੂੰ ਪੰਜਾਬ 'ਚ ਲੀਡ ਕਰਦਾ ਵਾਂ। ਅਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਊਪੁਰ ਪਿੰਡ ਦੇ ਵਿੱਚ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ। ਇੱਥੇ ਬੰਨ੍ਹ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ, ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ। ਅਤੇ ਜਦੋਂ ਦੂਜੇ ਬੰਨੇ ਸਾਡਾ ਕੰਮ ਚੱਲਦਾ ਸੀ ਅਤੇ ਪਿੰਡ ਵਾਲਿਆਂ ਮੋਹਤਬਾਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਇਹ ਜਿਹੜੀ ਸੇਵਾ ਵਾ ਸਾਡੇ ਵੱਲ ਵੀ ਕੀਤੀ ਜਾਵੇ। ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਇੱਥੇ ਕੰਮ ਸ਼ੁਰੂ ਹੋਇਆ।
ਕਿੰਨਾ ਕੁ ਰਕਬਾ ਜਿਹੜਾ ਇਸ ਦਾ, ਕਿੰਨੇ ਕੁ ਲੋਕ ਪ੍ਰਭਾਵਿਤ ਹੁੰਦੇ ਨੇ ਖਾਲਸਾ ਏਡ ਤੋਂ, ਕਿਹੜੀ ਕਿਹੜੀ ਸੇਵਾ ਇਹਨਾਂ ਦੀ ਕਰਦੇ?
ਇਹ ਜਿਹੜਾ ਰਕਬਾ ਬੰਨ੍ਹ ਦਾ ਵਾ, ਚੌਦਾਂ ਤੋਂ ਪੰਦਰਾਂ ਕਿਲੋਮੀਟਰ ਬੰਨ੍ਹ ਆ ਤੇ ਚਾਰ ਤੋਂ ਪੰਜ ਪਿੰਡ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਪੈਲੀ ਆ ਦੋ ਹਜ਼ਾਰ ਕਿੱਲੇ ਦੇ ਪਲੱਸ ਹੋਊਗੀ। ਤੇ ਇੱਥੇ ਜਿਹੜੀਆਂ ਸੇਵਾਵਾਂ ਵਾ ਸਾਡੇ ਵੱਲੋਂ ਜੇ ਸੀ ਬੀ, ਫੋਕਲੈਨਾਂ ਵਾ, ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ। ਪਲੱਸ ਜਿਹੜਾ ਵਾ ਟਰੈਕਟਰਾਂ ਦਾ, ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ, ਜਿਹੜਾ ਡੀਜ਼ਲ ਦਾ ਸਹਿਯੋਗ ਹੈ ਖਾਲਸਾ ਏਡ ਵੱਲੋਂ ਸਮੂਹ ਸੰਗਤ ਵੱਲੋਂ ਹੋਣਾ।
ਮੈਂ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਹਲੇ ਵੀ ਮਦਦ ਦੀ ਉਡੀਕ।
ਅਸੀਂ ਇਹੋ ਸੁਨੇਹਾ 'ਚ ਕਹਿੰਦੇ ਹਾਂ ਵੀ ਆਪਾਂ ਇਹ ਜਿਹੜੇ ਕਾਰਜ ਹੈ ਇਹ ਰਲ ਮਿਲ ਕੇ ਜਿੱਦਾਂ ਅੱਜ ਇੱਥੇ ਸਾਰੇ ਇਕੱਠੇ ਹੋ ਕੇ ਕੀਤੇ ਆ, ਆਉਣ ਵਾਲੇ ਕਿਤੇ ਵੀ ਸਮੇਂ ਦੇ ਕੁਦਰਤੀ ਆਫਤ ਆਉਂਦੀ ਹੈ ਬੁੱਲ 'ਤੇ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ ਵੀ ਇਹ ਦੁਬਾਰਾ ਨਾ ਆਵੇ। ਜੇ ਕਿਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਖਾਲਸਾ ਏਡ ਹਰ ਜਗ੍ਹਾ 'ਤੇ ਹਾਜ਼ਰ ਆ ਅਤੇ ਉਹ ਸਾਡੇ ਨਾਲ ਸੰਪਰਕ ਕਰਨ। ਸਾਡੇ ਫੋਨ ਨੰਬਰ, ਵੈਬਸਾਈਟ ਸਾਰਾ ਕੁਝ ਚੱਲਦਾ ਵਾ, ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਅਤੇ ਸਾਡੇ ਸੇਵਾਦਾਰ ਉੱਥੇ ਪਹੁੰਚਦੇ।